ਫਰੀਦਕੋਟ ਲੋਕ ਸਭਾ ਹਲਕੇ ਤੋਂ ਉਮੀਦਵਾਰ ਕਰਮਜੀਤ ਅਨਮੋਲ ਵੱਲੋਂ ਲੋਕ ਸਭਾ ਹਲਕਾ ਫਰੀਦਕੋਟ ਵਿੱਚ ਤੂਫਾਨੀ ਰੋਡ ਸ਼ੋਅ ਕੀਤੇ ਜਾਣ ਦਾ ਸਿਲਸਿਲਾ ਜਾਰੀ ਹੈ, ਜਿਸ ਦੇ ਚੱਲਦੇ ਅੱਜ ਕਰਮਜੀਤ ਅਨਮੋਲ ਵੱਲੋਂ ਮੋਗਾ, ਬਾਘਾ ਪੁਰਾਣਾ, ਕੋਟਕਪੂਰਾ ਅਤੇ ਫਰੀਦਕੋਟ ਵਿੱਚ ਮੋਟਰਸਾਈਕਲ ਰੋਡ ਸ਼ੋਅ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੂੰ ਉਸ ਸਮੇਂ ਵੱਡਾ ਹੁੰਗਾਰਾ ਮਿਲਿਆ ਜਦੋਂ ਉਹਨਾਂ ਦੇ ਬਚਪਨ ਦੇ ਸਾਥੀ ਬੀਨੂ ਢਿੱਲੋਂ ਵੀ ਰੋਡ ਸ਼ੋਅ ਵਿੱਚ ਸ਼ਾਮਲ ਹੋਏ। ਬੀਨੂ ਢਿੱਲੋਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਲਾਕਾਰਾਂ ਵੱਲੋਂ ਰੋਡ ਸ਼ੋਅ ਵਿੱਚ ਹਿੱਸਾ ਲਿਆ ਗਿਆ, ਜਿਸ ਦੇ ਚੱਲਦੇ ਹਜ਼ਾਰਾਂ ਦੀ ਗਿਣਤੀ ਵਿੱਚ ਮੋਟਰਸਾਈਕਲ, ਕਾਰਾਂ ਅਤੇ ਹੋਰ ਵਹਿਕਲ਼ ਰੋਡ ਸ਼ੋਅ ਵਿੱਚ ਵੇਖਣ ਨੂੰ ਮਿਲੇ। ਇਸ ਮੌਕੇ ਫਰੀਦਕੋਟ ਦੇ ਹਲਕਾ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦੀ ਧਰਮ ਪਤਨੀ ਬੇਅੰਤ ਕੌਰ ਵੀ ਮਹਿਲਾ ਵਰਕਰਾਂ ਨਾਲ ਰੋਡ ਸ਼ੋਅ ਦਾ ਹਿੱਸਾ ਬਣੇ ਅਤੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਆਪਣੇ ਗ੍ਰਹਿ ਵਿਖੇ ਰੋਡ ਸ਼ੋਅ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ।
ਮੱਲੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਮੱਲੀ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ।
ਕੱਲੀ ਕੱਲੀ ਵੋਟ ਪਾ ਕੇ ਤੁਸੀਂ ਸਾਨੂੰ ਜਿਤਾਉਂਦੇ ਹੋ, ਹਨਾ? ਜਿਵੇਂ ਐਮਐਲਏ ਸਾਹਿਬ ਬੈਠੇ ਨੇ, ਤੁਹਾਡਾ ਬਹੁਤ ਸ਼ੁਕਰੀਆ ਦਾ। ਐਂ ਮੇਰੇ ਕਰਮਜੀਤ ਵੀਰ ਨੂੰ ਤੁਸੀਂ ਹੁਣ ਨਾ ਲੋਕ ਸਭਾ ਦੇ ਵਿੱਚ ਅੱਗੇ ਲੈ ਕੇ ਆਓ। ਤੇ ਵੀਰ ਨੇ ਜਿਵੇਂ ਕਿਹਾ, ਵੀਰ ਦੀ ਗਰੰਟੀ ਮੈਂ ਲੈਣਾ, ਵੀਰ ਦੀ ਗਰੰਟੀ ਮੈਂ ਲੈਣਾ, ਕਿਉਂਕਿ ਸਾਰੀ ਉਮਰ ਤੁਹਾਨੂੰ ਪਹਿਲਾਂ ਵੀ ਦੱਸਿਆ, ਅਸੀਂ ਇਕੱਠੇ ਹੀ ਰਹੇ ਹਾਂ। ਬੜੇ ਟਾਈਮਾਂ ਦੀ ਸਾਡੀ ਸਾਂਝ ਹੈ। ਵੀਰ ਨੇ ਰਿਕਸ਼ਿਆਂ ਦੇ ਵਿੱਚ ਚੜ੍ਹ ਕੇ ਦੇਖਿਆ, ਸਾਈਕਲਾਂ ਤੇ ਵੀ ਬਹਿ ਕੇ ਦੇਖਿਆ, ਬੱਸਾਂ 'ਚ ਵੀ ਧੱਕੇ ਖਾਧੇ ਅਸੀਂ, ਇਹ ਰਗੜਾਈ ਬਹੁਤ ਕਰਾਈ ਹੈ। ਹੌਲੀ ਹੌਲੀ ਵਾਹਿਗੁਰੂ ਨੇ ਸੁਣੀ ਹੈ ਸਾਡੀ। ਤੇ ਫਿਕਰ ਨਾ ਕਰੋ, ਇੱਥੋਂ ਜਿਵੇਂ ਬਾਈ ਨੇ ਕਿਹਾ, ਤੁਹਾਡਾ ਪੁੱਤ ਬਣ ਕੇ, ਤੁਹਾਡਾ ਭਰਾ ਬਣ ਕੇ, ਹਨਾ, ਤੁਹਾਡਾ ਬੇਟਾ ਬਣ ਕੇ ਇਹ ਇੱਥੇ ਸਾਥ ਦਊਗਾ ਤੁਹਾਡਾ ਮੇਰਾ ਭਰਾ। ਤੇ ਵਾਹਿਗੁਰੂ ਦੇ ਅੱਗੇ ਅਰਦਾਸ ਵੀ ਤੁਹਾਡੀ ਚੜ੍ਹਦੀ ਕਲਾ ਲਈ ਕਾਮਨਾ ਕਰਦਾ ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ ਹਮੇਸ਼ਾ, ਔਰ ਤੁਹਾਡੇ ਸਾਥ ਲਈ ਤੁਹਾਡਾ ਬੜਾ ਸ਼ੁਕਰੀਆ। Thank you so much.
ਬੋਲੇ ਸੋ ਨਿਹਾਲ।
ਮੈਂ ਧੰਨਵਾਦੀ ਹਾਂ ਵੀਰ ਗੁਰਸੇਵਕ ਜੀ ਦਾ ਔਰ ਮਾਫੀ ਵੀ ਚਾਹੁੰਦੇ ਹਾਂ ਕਿਉਂਕਿ ਲੇਟ ਹੋ ਗਏ, ਕਿਉਂਕਿ ਅੱਜ ਸਾਡੇ ਹੱਥ ਵੱਸ ਨਹੀਂ ਸੀਗਾ। ਬਾਕੀ ਸਾਡੇ ਮਾਨਯੋਗ ਐਮਐਲਏ ਸਾਹਿਬ ਬਾਈ ਗੁਰਦਿੱਤ ਸਿੰਘ ਸੇਖੋਂ ਜੀ, ਜੇ ਮਤਲਬ ਜਿੰਨੇ ਵੀ ਅਸੀਂ ਇਲਾਕਿਆਂ 'ਚ ਗਏ, ਜਿੰਨੇ ਵੀ ਹਲਕਿਆਂ 'ਚ ਗਏ ਆ, ਜਿਹੜੇ ਜਿੱਥੋਂ ਦੇ ਵੀ ਨੁਮਾਇੰਦੇ ਨੇ, ਉਹਨਾਂ ਨੇ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੰਮ ਕੀਤਾ ਹੈ, ਚਾਹੇ ਉਹ ਗੁਰਦਿੱਤ ਸੇਖੋਂ ਜੀ ਹੋਣ, ਚਾਹੇ ਐਮਐਲਏ ਮੋਗਾ ਹੋਣ, ਚਾਹੇ ਐਮਐਲਏ ਬਾਘਾ ਪੁਰਾਣਾ, ਕਿ ਜਿਹੜੀ ਮਰਜ਼ੀ ਕੰਸਟੀਚੁਐਂਸੀ 'ਚ ਗਏ ਆ, ਸਾਰਿਆਂ ਨੇ ਸਾਡੇ ਤੋਂ ਵੱਧ ਜ਼ੋਰ ਲਾ ਕੇ ਕੰਮ ਕਰ ਰਹੇ ਨੇ। ਔਰ ਮੈਂ ਖੁਸ਼ ਨਸੀਬ ਹਾਂ ਕਿ ਮੈਨੂੰ ਇਹੋ ਜਿਹੇ ਸਾਥੀ ਮਿਲੇ ਆ ਕਿ ਜਿਹੜੇ ਮੇਰੇ ਤੋਂ ਵੀ ਵੱਧ ਸਪੋਰਟ ਕਰ ਰਹੇ ਨੇ ਔਰ ਮੇਰੇ ਤੋਂ ਵੱਧ ਕੰਮ ਕਰ ਰਹੇ ਨੇ ਔਰ ਦਿਨ ਰਾਤ ਕਰ ਰਹੇ ਨੇ। ਸੋ ਮੇਰਾ ਵੱਡਾ ਭਰਾ ਬੀਨੂੰ ਢਿੱਲੋਂ, ਜਿਹੜਾ ਹਮੇਸ਼ਾ ਅਸੀਂ ਬਚਪਨ ਤੋਂ ਹੀ ਇਕੱਠੇ ਆ, ਤੇ ਉਹ ਆਏ ਨੇ ਆਪਦਾ, ਸਾਨੂੰ ਪਤਾ ਵੀ ਕਿੰਨਾ, ਕਿਉਂਕਿ ਮੈਂ ਵੀ ਇਸੇ ਫੀਲਡ ਨੂੰ ਬਿਲੋਂਗ ਕਰਦਾ ਕਿ ਕਿੰਨੇ ਰੁਝੇਵਿਆਂ ਭਰੀ ਜ਼ਿੰਦਗੀ ਹੁੰਦੀ ਹੈ, ਤੇ ਭਰਾ ਆਪਣੇ ਛੋਟੇ ਭਰਾ ਲਈ ਆਇਆ, ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਭਰਾ ਹਮੇਸ਼ਾ ਖੜਦਾ ਹੈ। ਜਦੋਂ ਫਿਲਮ ਲਾਈਨ ਦੇ ਵਿੱਚ ਵੀ ਕੋਈ ਮੈਨੂੰ ਕੋਈ ਪ੍ਰੋਬਲਮ ਆਉਂਦੀ ਸੀ ਜਾਂ ਕੋਈ ਮੈਂ ਡਿਸੀਜਨ ਲੈਣਾ ਹੁੰਦਾ ਸੀ, ਤਾਂ ਮੈਂ ਇਸ ਵੱਡੇ ਭਰਾ ਦੀ ਸਲਾਹ ਦੇ ਨਾਲ ਹੀ ਚੱਲਿਆ ਔਰ ਉਹ ਸਲਾਹ ਮੇਰੇ ਅੱਜ ਤੱਕ ਕੰਮ ਹੈ। ਜੇ ਇੱਥੇ ਤੱਕ ਪਹੁੰਚਿਆ ਤਾਂ ਇਹ ਭਰਾਵਾਂ ਦੀਆਂ ਸਲਾਹਾਂ। ਸਾਰੇ ਬੈਠੇ ਆ, ਮਨਜੀਤ ਸਿੱਧੂ ਬਾਈ, ਢੀਂਡਸਾ ਬਾਈ, ਪਵਿੱਤਰ, ਸਤਿੰਦਰ, ਸਾਰੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਨਾਲ ਆਏ ਹੋਏ ਨੇ, ਸਾਰਿਆਂ ਦਾ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ। ਬਾਈ ਦੀਪਕ ਜੀ ਆਏ ਹੋਏ ਨੇ, ਬਾਈ ਢਾਲੀਵਾਲ ਆਏ ਹੋਏ ਨੇ, ਗਗਨ ਜੀ ਖੋਸਾ ਸਾਹਿਬ ਆਏ ਹੋਏ ਨੇ, ਸਾਰੇ ਬੰਦੇ ਜਿੰਨੀ ਵੀ ਸਾਰੀਆਂ ਟੀਮਾਂ ਬਹੁਤ ਜ਼ਿਆਦਾ ਵੀ ਮਤਲਬ ਵੀ ਸੋਚ ਨਾਲੋਂ ਸਾਡੇ ਨਾਲੋਂ ਵੱਧ ਸਹਿਯੋਗ ਦੇ ਰਹੇ ਨੇ ਤੇ ਮੈਂ ਬਹੁਤ ਧੰਨਵਾਦੀ ਹਾਂ। ਕੱਲ੍ਹ ਨੂੰ ਆਪਾਂ ਨੂੰ ਮੌਕਾ ਮਿਲਦਾ ਹੈ ਤਾਂ ਇਸ ਮੈਂ ਕਹਿੰਦਾ ਵੀ ਮੈਂ ਵੈਸੇ ਤਾਂ ਜੋ ਇਹ ਕਰ ਰਹੇ ਨੇ ਸੱਤ ਜਨਮ ਵੀ ਮੈਂ ਇਹਨਾਂ ਦਾ ਮੁੱਲ ਨਹੀਂ ਮੋੜ ਸਕਦਾ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਤੁਹਾਡਾ ਛੋਟਾ ਭਰਾ, ਤੁਹਾਡਾ ਛੋਟਾ ਪੁੱਤ ਬਣ ਕੇ ਇਸ ਇਲਾਕੇ ਦੇ ਵਿੱਚ।
ਇਹ ਸੋਚ ਕੇ ਵੀ ਚੱਲਣਾ ਹੈ ਕਿ ਜੇ ਮੋਦੀ ਵਰਗੇ ਸ਼ਾਸਕ ਇਸ ਦੇਸ਼ ਦੇ ਵਿੱਚ ਆ ਜਾਣਗੇ ਤਾਂ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਖਤਰੇ ਦੇ ਵਿੱਚ ਹੋਊਗਾ। ਸੋ ਤਕੜੇ ਹੋ ਕੇ ਸਾਥ ਦੇਣਾ ਹੈ, ਕਿਉਂਕਿ ਹਰ ਇੱਕ ਬੰਦਾ ਕੁਰਬਾਨੀ ਵਾਲਾ ਹੈ। ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਆਪਦੀ ਉਸ ਟਾਈਮ ਤੇ ਜਦੋਂ ਗੁੱਡੀ ਚੜ੍ਹੀ ਸੀ ਉਦੋਂ ਛੱਡ ਕੇ ਆਏ। ਕਰਮਜੀਤ ਅਨਮੋਲ ਵੀ ਐਵੇਂ ਆ, ਅੱਜ ਇਹਦੀ ਪਰਮਾਤਮਾ ਦੀ ਬੜੀ ਕਿਰਪਾ ਹੈ, ਪਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਲੋਕਾਂ ਲਈ ਕਰਨੀਆਂ ਪੈਂਦੀਆਂ, ਸਮਾਜ ਲਈ ਕਰਨੀਆਂ ਪੈਂਦੀਆਂ। ਜਦੋਂ ਤੁਸੀਂ ਪਿਆਰ ਕਰਦੇ ਆ ਤਾਂ ਪਿਆਰ ਦੇ ਵਿੱਚ ਕੁਰਬਾਨੀ ਵੀ ਕਰਨੀ ਪੈਂਦੀ ਹੈ। ਸੋ ਐਡੀ ਵੱਡੀ ਕੁਰਬਾਨੀ ਕਰਕੇ ਸਾਡੇ ਵੀਰ ਆਏ ਆ। ਸੋ ਇਸ ਵਾਸਤੇ ਸਾਰਿਆਂ ਨੇ ਉਹਨਾਂ ਪਾਰਟੀਆਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਇੱਥੇ ਆ ਕੇ ਹੁਣ ਤੁਸੀਂ ਦੇਖ ਲਓ, ਬੀਜੇਪੀ ਨੇ ਤਾਂ ਸ਼ਰੇਆਮ ਲੋਕਾਂ ਨੂੰ ਲੜਾਉਣਾ ਸ਼ੁਰੂ ਕਰਤਾ। ਜਾ ਜਾ ਕੇ ਪਿੰਡਾਂ 'ਚ ਧੜੇਬੰਦੀਆਂ ਤੇ ਹੋਰ ਜੋ ਜੋ ਕੁਝ ਕਰਦੇ ਆ, ਉਹਦੇ ਨਾਲ ਸਾਡੇ ਦੇਸ਼ ਦਾ ਜਿਹੜਾ ਉਹ ਨੁਕਸਾਨ ਹੋਣਾ। ਸੋ ਇਸ ਵਾਸਤੇ ਸਾਨੂੰ ਮੋਦੀ ਨੂੰ ਹਰਾਉਣ ਵਾਸਤੇ, ਕੇਜਰੀਵਾਲ ਸਾਹਿਬ ਵਰਗੇ ਬੰਦਿਆਂ ਨੂੰ ਜੇਲ੍ਹਾਂ ਚੋਂ ਕਢਾਉਣ ਵਾਸਤੇ, ਕਿਉਂਕਿ ਜਿਹੜਾ ਬੰਦਾ ਸਕੂਲ ਬਣਾਉਂਦਾ ਹੈ, ਉਹਨੂੰ ਭੇਜਿਆ ਕਾਹਦੇ 'ਚ ਹੈ? ਸ਼ਰਾਬ ਘੁਟਾਲੇ। ਤੇ ਜਿਹੜੇ ਸ਼ਰਾਬ ਘੁਟਾਲੇ ਵਾਲਿਆਂ ਤੋਂ 55-55 ਕਰੋੜ ਰੁਪਈਆ ਲਈ ਜਾਂਦੇ ਆ ਤੇ ਉਹ ਕੰਜੇ ਸੀ ਸਾਹਿਬ। ਇਸ ਵਾਸਤੇ ਇਹ ਗੱਲ ਸਾਨੂੰ ਸਮਝ ਆ ਗਈ ਸਾਰਿਆਂ ਨੂੰ, ਪਰ ਇਹ ਤੇ ਮੋਹਰ ਲਾਉਣੀ, ਤਕੜੇ ਹੋ ਕੇ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ।